ਗਨਕਾ ਇੱਕ ਵੇਸਵਾ ਦਾ ਨਾਮ ਹੈ। ਇੱਕ ਵੇਸਵਾ ਦੇ ਨੀਚ ਕਰਮ ਕਿਹਨੂੰ ਨਹੀਂ ਪਤਾ? ਕੋਈ ਵੇਸਵਾ ਦੀ ਦੁਕਾਨ ਵਿੱਚ ਜਾਂਦਾ ਹੈ ਤਾਂ ਉਹ ਪਾਪੀ ਹੋ ਕੇ ਹੀ ਬਾਹਰ ਆਉਂਦਾ ਹੈ। ਪਰ ਜੇ ਭਜਨ ਬੰਦਗੀ ਕਰਨ ਵਾਲੇ ਮਹਾਂਪੁਰਖ ਚਲੇ ਜਾਣ ਤਾਂ ਉਹ ਤਾਂ ਵੇਸਵਾ ਨੂੰ ਵੀ ਤਾਰ ਆਉਂਦੇ ਨੇ। ਤੇ ਕਿਵੇਂ ਇੱਕ ਵੇਸਵਾ ਜਿਸ ਦਾ ਨਾਮ ਗਨਕਾ ਸੀ, ਉਹਦਾ ਨਾਮ ਗੁਰਬਾਣੀ ਵਿੱਚ ਆ ਜਾਂਦਾ ਹੈ। ਭਗਤ ਨਾਮਦੇਵ ਜੀ ਦਾ ਇੱਕ ਸ਼ਬਦ ਹੈ, ਸੂਆ ਪੜ੍ਹਾਵਤ ਗਨਕਾ ਤਰੀ, ਸੋ ਹਰ ਨੈਨੋ ਕੀ ਪੁੱਤਰੀ। ਇੱਥੇ ਭਗਤ ਨਾਮਦੇਵ ਜੀ ਬਚਨ ਕਰਦੇ ਨੇ ਕਿ ਕਿਵੇਂ ਇੱਕ ਵੇਸਵਾ ਤੋਤੇ ਨੂੰ ਪੜ੍ਹਾਉਂਦੀ ਹੋਈ ਤਰ ਗਈ, ਜੀਵਨ ਮੁਕਤ ਹੋ ਗਈ। ਸਾਧ ਸੰਗਤ ਜੀ, ਇਹ ਸਾਖੀ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਜਿਹੜੇ ਸਮਝਦੇ ਨੇ ਵੀ ਸਾਡੇ ਤੋਂ ਵੱਡਾ ਪਾਪੀ ਇਸ ਦੁਨੀਆ ਵਿੱਚ ਹੋਰ ਕੋਈ ਨਹੀਂ। ਅਸੀਂ ਤਾਂ ਜ਼ਿੰਦਗੀ ਵਿੱਚ ਬਹੁਤ ਪਾਪ ਕੀਤੇ ਨੇ, ਹੁਣ ਅਸੀਂ ਪਾਪਾਂ ਦਾ ਲੇਖਾ ਕਿਵੇਂ ਦੇਵਾਂਗੇ? ਸਾਨੂੰ ਇਹ ਪਾਪਾਂ ਦੀ ਸਜ਼ਾ ਜ਼ਰੂਰ ਮਿਲੇਗੀ। ਹੁਣ ਜੋ ਮਰਜ਼ੀ ਹੋ ਜੇ, ਅਸੀਂ ਤਰ ਨਹੀਂ ਸਕਦੇ, ਅਸੀਂ ਰੱਬ ਦੇ ਰਾਹ ਤੇ ਚੱਲ ਨਹੀਂ ਸਕਦੇ, ਅਸੀਂ ਰੱਬ ਦਾ ਨਾਮ ਜਪ ਨਹੀਂ ਸਕਦੇ। ਕਈ ਵਾਰ ਤੁਸੀਂ ਵੀ ਸੁਣਿਆ ਹੋਣਾ ਵੀ ਕਈ ਵਾਰ ਲੋਕੀ ਇਹ ਕਹਿੰਦੇ ਨੇ, ਅਸੀਂ ਤਾਂ ਪਾਪੀ ਬੰਦੇ ਹਾਂ, ਅਸੀਂ ਕਿੱਥੇ ਰੱਬ ਦਾ ਨਾਮ ਲੈਣਾ। ਪਰ ਅੱਜ ਦੀ ਸਾਖੀ ਸੁਣ ਕੇ ਇਹ ਪਤਾ ਲੱਗੂਗਾ ਕਿਵੇਂ ਇੱਕ ਪਾਪਨ ਵੇਸਵਾ ਜਿਹਦਾ ਨਾਮ ਗਨਿਕਾ ਸੀ, ਕਿਵੇਂ ਉਹ ਤਰ ਗਈ। ਜਦੋਂ ਉਹ ਗਨਕਾ ਵੇਸਵਾ ਮੰਦੇ ਕਰਮਾਂ ਦੇ ਵਿੱਚ ਰੁੱਝ ਕੇ ਆਪਣੇ ਜੀਵਨ ਦੇ ਅਸਲ ਮਨੋਰਥ ਨੂੰ ਭੁੱਲ ਗਈ, ਸੋ ਗਨਕਾ ਪਾਪਨ ਕਿਵੇਂ ਚੰਗੇ ਰਾਹ ਤੇ ਤੁਰਦੀ ਹੈ, ਇਸ ਦੀ ਕਥਾ ਐਵੇਂ ਸ਼ੁਰੂ ਹੁੰਦੀ ਹੈ। ਇੱਕ ਦਿਨ ਇੱਕ ਸਾਧੂ, ਜੋ ਕਿ ਅਕਸਰ ਸ਼ਹਿਰ ਤੋਂ ਬਾਹਰ ਹੀ ਰਿਹਾ ਕਰਦਾ ਸੀ, ਉਸ ਸਾਧੂ ਕੋਲ ਇੱਕ ਤੋਤਾ ਵੀ ਹੁੰਦਾ ਸੀ। ਇੱਕ ਦਿਨ ਬਹੁਤ ਬਾਰਿਸ਼ ਹੋਣ ਕਰਕੇ ਠੰਡ ਬਹੁਤ ਵੱਧ ਗਈ ਤੇ ਆਸੇ-ਪਾਸੇ ਬਹੁਤ ਪਾਣੀ ਵੀ ਵੱਧ ਗਿਆ। ਸਾਧੂ ਨੇ ਵੇਖਿਆ ਵੀ ਠੰਡ ਕਰਕੇ ਉਹਦਾ ਤੋਤਾ ਵੀ ਮਰਨ ਲੱਗਾ। ਉਹਨੂੰ ਆਪਣੇ ਤੋਤੇ ਦੇ ਨਾਲ ਬਹੁਤ ਪਿਆਰ ਸੀ, ਕਿਉਂਕਿ ਉਹਦਾ ਤੋਤਾ ਰਾਮ ਰਾਮ ਜਪਦਾ ਹੁੰਦਾ ਸੀ। ਜਦੋਂ ਉਹਨੇ ਵੇਖਿਆ ਵੀ ਮੇਰੇ ਤੋਤੇ ਦੀ ਸਿਹਤ ਕੁਝ ਠੀਕ ਨਹੀਂ, ਤਾਂ ਉਹ ਆਪਣੇ ਤੋਤੇ ਨੂੰ ਨਾਲ ਲੈ ਕੇ ਸ਼ਹਿਰ ਵੱਲ ਤੁਰ ਪਿਆ। ਬਹੁਤ ਲੱਭਣ ਤੇ ਵੀ ਉਸ ਸਾਧੂ ਨੂੰ ਰਾਤ ਠਹਿਰਨ ਦਾ ਕੋਈ ਆਸਰਾ ਨਾ ਲੱਭਿਆ। ਸਾਰੇ ਲੋਕ ਆਪਣੇ ਬੂਹੇ ਬੰਦ ਕਰਕੇ ਸੁੱਤੇ ਪਏ ਸੀ। ਸਾਧੂ ਆਪਣੇ ਤੋਤੇ ਦੇ ਨਾਲ ਇੱਕ ਰਾਤ ਠਹਿਰਨ ਵਾਸਤੇ ਥਾਂ ਲੱਭਦਾ ਹੈ, ਪਰ ਉਹਨੂੰ ਥਾਂ ਨਹੀਂ ਕੋਈ ਲੱਭੀ। ਤੁਰਦਿਆਂ ਤੁਰਦਿਆਂ ਜਦੋਂ ਸ਼ਹਿਰ ਦਾ ਅੰਤ ਆਇਆ ਤਾਂ ਅੰਤ ਵਿੱਚ ਇੱਕ ਵੇਸਵਾ ਦਾ ਘਰ ਆਇਆ। ਉਸ ਘਰ ਦੇ ਵਿੱਚ ਦੀਵਾ ਜਗ ਰਿਹਾ ਸੀ। ਮੀਂਹ ਕਣੀ ਕਰਕੇ ਵੇਸਵਾ ਬਾਹਰ ਬੈਠੀ ਦੇਖ ਰਹੀ ਸੀ ਤੇ ਜਦੋਂ ਉਹਨੇ ਸਾਧੂ ਨੂੰ ਵੇਖਿਆ ਤਾਂ ਉਹਨੇ ਸੋਚਿਆ, ਚਲੋ ਸ਼ੁਕਰ ਹੈ, ਮੀਂਹ ਕਣੀ ਦੇ ਵਿੱਚ ਵੀ ਮੇਰਾ ਇੱਕ ਗਾਹਕ ਆਇਆ।
ਉਸ ਵੇਸਵਾ ਨੇ ਸਾਧੂ ਨੂੰ ਕਿਹਾ, ਆਓ ਮੇਰੀ ਅੱਖਾਂ ਵਿੱਚ ਬੈਠੋ, ਮੈਂ ਤਾਂ ਤੁਹਾਡੀ ਉਡੀਕ ਕਰਦੀ ਪਈ ਸੀ। ਜਦੋਂ ਸਾਧੂ ਨੇ ਉਸ ਵੇਸਵਾ ਦੇ ਇਹ ਬੋਲ ਸੁਣੇ ਤਾਂ ਉਹ ਸਾਧੂ ਕਹਿਣ ਲੱਗਾ, ਬੇਟੀ, ਮੇਰਾ ਕੱਚਾ ਘਰ ਪਾਣੀ ਦੇ ਵਿੱਚ ਰੁੜ੍ਹ ਚੁੱਕਾ ਹੈ, ਮੇਰੇ ਕੋਲ ਰਾਤ ਕੱਟਣ ਦੀ ਕੋਈ ਥਾਂ ਨਹੀਂ। ਮੈਂ ਤੇ ਮੇਰੇ ਤੋਤੇ ਨੂੰ ਇੱਕ ਰਾਤ ਕੱਟਣ ਵਾਸਤੇ ਕੋਈ ਥਾਂ ਚਾਹੀਦੀ ਹੈ। ਕੀ ਮੈਂ ਤੁਹਾਡੇ ਘਰ ਰੁਕ ਸਕਦਾ? ਜਦੋਂ ਉਹ ਵੇਸਵਾ ਨੇ ਉਸ ਸਾਧੂ ਦੇ ਇਹ ਬਚਨ ਸੁਣੇ ਤਾਂ ਉਹ ਨਿਰਾਸ਼ ਹੋ ਗਈ, ਕਿਉਂਕਿ ਉਹਨੂੰ ਐ ਹੋਇਆ ਵੀ ਇਹ ਮੇਰਾ ਗਾਹਕ ਨਹੀਂ ਹੈ। ਗਣਕਾ ਦਾ ਅਸਲੀ ਨਾਮ ਚੰਦਰਮਣੀ ਸੀ। ਉਹ ਸਾਧੂ ਉਸ ਵੇਸਵਾ ਨੂੰ ਪੁੱਤਰੀ ਕਹਿ ਕੇ, ਬੇਟੀ ਕਹਿ ਕੇ ਬਚਨ ਕਰਦਾ ਪਿਆ। ਪਰਮਾਤਮਾ ਦਾ ਸੱਚਾ ਭਗਤ ਹੋਣ ਕਰਕੇ ਉਸ ਸਾਧੂ ਦਾ ਜਿਹੜਾ ਮਨ ਸੀ ਉਹ ਨਿਰਮਲ ਹੋ ਚੁੱਕਾ ਸੀ, ਪਰ ਜਿਹੜੀ ਇਸਤਰੀ ਉਹਦੇ ਸਾਹਮਣੇ ਖੜੀ ਸੀ ਉਹ ਪਾਪ ਕਰਨ ਵਾਲੀ ਵੇਸਵਾ ਸੀ। ਉਹ ਸਾਧੂ ਦੇ ਸਾਰੇ ਬਚਨ ਸੁਣ ਕੇ ਉਹ ਵੇਸਵਾ ਕਹਿੰਦੀ ਕਿ ਤੁਸੀਂ ਸਾਧੂ ਹੋ? ਤਾਂ ਉਹ ਸਾਧੂ ਕਹਿਣ ਲੱਗਾ, ਹਾਂ, ਮੈਨੂੰ ਪਰਮਾਤਮਾ ਨੇ ਆਪਣੇ ਨਾਮ ਜਪਣ ਵਿੱਚ ਲਾਇਆ ਹੋਇਆ। ਗਣਕਾ ਨੇ ਉਸ ਸਾਧੂ ਦੇ ਜਦੋਂ ਇਹ ਬੋਲ ਸੁਣੇ ਤਾਂ ਗਣਕਾ ਦੇ ਮਨ ਵਿੱਚ ਦਇਆ ਆਈ ਤੇ ਉਹਨੇ ਸਾਧੂ ਨੂੰ ਕਿਹਾ ਵੀ ਤੁਸੀਂ ਅੰਦਰ ਆ ਜਾਓ। ਅੰਦਰ ਆ ਕੇ ਸਾਧੂ ਨੂੰ ਕਹਿੰਦੀ ਹੈ ਵੀ ਤੁਸੀਂ ਆਹ ਗਿੱਲੇ ਵਸਤਰ ਤਾਰ ਕੇ ਆਹ ਸੁੱਕੇ ਕੱਪੜੇ ਪਾ ਲਓ। ਅਸਲ ਵਿੱਚ ਸਾਧ ਸੰਗਤ ਜੀ, ਜਦੋਂ ਆਹ ਸਾਧੂ ਇਸ ਸ਼ਹਿਰ ਦੇ ਵਿੱਚ ਆਇਆ ਸੀ ਤਾਂ ਉਦੋਂ ਉਹਨਾਂ ਨੇ ਕਿਸੇ ਨੂੰ ਪੁੱਛਿਆ ਵੀ ਰਾਤ ਠਹਿਰਨ ਵਾਸਤੇ ਕੋਈ ਥਾਂ ਹੈ? ਤਾਂ ਉੱਥੇ ਕੁਝ ਮਖੌਲੀ ਪੁਰਸ਼ ਖੜੇ ਸਨ। ਉਹਨਾਂ ਨੇ ਉਸ ਸਾਧੂ ਨੂੰ ਮਜ਼ਾਕ ਦੇ ਵਿੱਚ ਕਹਿ ਦਿੱਤਾ ਵੀ ਉਹ ਸਾਹਮਣੇ ਜਿਹੜਾ ਘਰ ਦਿਸ ਰਿਹਾ ਹੈ ਉਸ ਥਾਂ ਤੇ ਠਹਿਰ ਸਕਦੇ ਹੋ, ਉਸ ਘਰ ਤੋਂ ਬਾਹਰ ਕੋਈ ਖਾਲੀ ਨਹੀਂ ਆਉਂਦਾ। ਅਸਲ ਵਿੱਚ ਉਹ ਘਰ ਵੇਸਵਾ ਦਾ ਗਣਕਾ ਦੇ ਘਰ ਵੱਲ ਇਸ਼ਾਰਾ ਕਰ ਰਹੇ ਸੀ। ਉਹਨਾਂ ਲੋਕਾਂ ਨੇ ਇਹ ਨਹੀਂ ਸੋਚਿਆ ਵੀ ਇਹ ਸਾਧੂ ਹੈ ਤੇ ਸਾਧੂ ਦੇ ਨਾਲ ਇਹੋ ਜਿਹਾ ਮਜ਼ਾਕ ਨਾ ਕਰੀਏ, ਪਰ ਸਾਧੂ ਨਿਰਵੈਰ ਸਨ ਤੇ ਉਹਨਾਂ ਦਾ ਹਿਰਦਾ ਨਿਰਮਲ ਹੋ ਚੁੱਕਾ ਸੀ, ਤਾਂ ਹੀ ਉਹ ਵੇਸਵਾ ਦੇ ਘਰ ਨਿਰਵੈਰ ਹੋ ਕੇ ਆ ਗਏ। ਸੋ ਜਦੋਂ ਗਣਕਾ ਨੇ ਉਸ ਸਾਧੂ ਨੂੰ ਸੁੱਕੇ ਕੱਪੜੇ ਦਿੱਤੇ ਤਾਂ ਗਣਕਾ ਸਾਧੂ ਨੂੰ ਪੁੱਛਣ ਲੱਗੀ ਕਿ ਤੁਹਾਨੂੰ ਭੁੱਖ ਲੱਗੀ ਹੈ, ਕੀ ਤੁਸੀਂ ਪ੍ਰਸ਼ਾਦਾ ਛਕੋਗੇ? ਤਾਂ ਉਹ ਸਾਧੂ ਕਹਿਣ ਲੱਗਾ, ਹਾਂ, ਮੈਂ ਪ੍ਰਸ਼ਾਦਾ ਛਕੂੰਗਾ, ਬਹੁਤ ਸਮੇਂ ਤੋਂ ਪ੍ਰਸ਼ਾਦਾ ਨਹੀਂ ਛਕਿਆ ਤੇ ਮੇਰਾ ਤੋਤਾ ਵੀ ਭੁੱਖਾ ਹੈ। ਪਰ ਅੱਗਿਓਂ ਵੇਸਵਾ ਕਹਿਣ ਲੱਗੀ, ਸਾਧੂ ਜਨ, ਮੈਂ ਬਹੁਤ ਪਾਪੀ ਹਾਂ, ਮੈਂ ਬਹੁਤ ਪਾਪ ਕਮਾਏ ਨੇ, ਮੇਰੇ ਸਾਰੇ ਕਰਮ ਮੰਦੇ ਨੇ, ਮੈਂ ਇੱਕ ਵੇਸਵਾ ਹਾਂ ਤੇ ਮੇਰੀ ਨਿੱਤ ਦੀ ਕਰਨੀ ਮੰਦੇ ਕਰਮਾਂ ਦੀ ਹੈ। ਕੀ ਤੁਸੀਂ ਮੇਰੇ ਵਰਗੀ ਪਾਪਣ ਦੇ ਕੋਲੋਂ ਪ੍ਰਸ਼ਾਦਾ ਛਕੋਗੇ?
ਜਦੋਂ ਸਾਧੂ ਨੇ ਉਸ ਗਣਕਾ ਦੀ ਇਹ ਗੱਲ ਸੁਣੀ ਤਾਂ ਸਾਧੂ ਨੇ ਜਾਣ ਲਿਆ ਵੀ ਹੁਣ ਗਣਕਾ ਨੂੰ ਉਪਦੇਸ਼ ਦੇਣਾ ਸਹੀ ਹੈ, ਕਿਉਂਕਿ ਇਹ ਸਮਝਦੀ ਹੈ ਕਿ ਇਹਨੇ ਪਾਪ ਕੀਤੇ ਨੇ ਤੇ ਮੰਦੇ ਕਰਮ ਕੀਤੇ ਨੇ। ਉਹ ਸਾਧੂ ਗਣਕਾ ਨੂੰ ਕਹਿਣ ਲੱਗਾ, ਪੁੱਤਰੀ, ਤੇਰਾ ਦਿੱਤਾ ਹੋਇਆ ਭੋਜਨ ਅਸੀਂ ਪ੍ਰਵਾਨ ਕਰਾਂਗੇ। ਅਤੇ ਪੁੱਤਰੀ, ਇਸ ਸੰਸਾਰ ਦੇ ਵਿੱਚ ਮਾਇਆ ਦਾ ਪ੍ਰਭਾਵ ਹੈ। ਜਦੋਂ ਬੰਦਾ ਮਾਇਆ ਦੇ ਪ੍ਰਭਾਵ ਹੇਠਾਂ ਆ ਜਾਂਦਾ ਹੈ, ਉਹ ਫਿਰ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਵਿੱਚ ਫਸ ਕੇ ਪਰਮਾਤਮਾ ਦੇ ਰਾਹ ਤੋਂ ਦੂਰ ਹੋ ਜਾਂਦਾ ਹੈ, ਪਰਮਾਤਮਾ ਦੀ ਭਗਤੀ ਤੋਂ ਦੂਰ ਹੋ ਜਾਂਦਾ ਹੈ ਤੇ ਸੰਸਾਰ ਦੇ ਮੰਦੇ ਕਰਮਾਂ ਵਿੱਚ ਫਸ ਜਾਂਦਾ ਹੈ। ਉਹ ਸਾਧੂ ਕਹਿਣ ਲੱਗੇ ਵੀ ਕੁਝ ਲੋਕ ਇਸ ਸੰਸਾਰ ਵਿੱਚ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਣੇ ਸਵਾਰਥ ਵਾਸਤੇ ਦੂਸਰੇ ਨੂੰ ਗਲਤ ਰਾਹ ਤੇ ਤੋਰ ਦਿੰਦੇ ਨੇ। ਗਣਕਾ ਕਹਿਣ ਲੱਗੀ, ਸਾਧੂ ਜਨ, ਤੁਸੀਂ ਸਹੀ ਗੱਲ ਕਹਿ ਰਹੇ ਹੋ। ਮੈਨੂੰ ਪੁਰਸ਼ਾਂ ਨੇ ਹੀ ਗਲਤ ਰਾਹ ਤੇ ਤੋਰਿਆ, ਪਰ ਮੈਂ ਜਦੋਂ ਤੁਹਾਡੇ ਦਰਸ਼ਨ ਕੀਤੇ ਉਦੋਂ ਮੈਨੂੰ ਗਿਆਨ ਹੋ ਗਿਆ ਵੀ ਮੈਂ ਪਾਪਣ ਹਾਂ, ਮੈਂ ਗਲਤ ਕੰਮ ਕਰਦੀ ਪਈ ਹਾਂ। ਮੈਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਮਾਂ ਕੌਣ ਹੈ ਤੇ ਮੇਰਾ ਪਿਤਾ ਕੌਣ ਹੈ। ਮੈਨੂੰ ਅੱਜ ਤੱਕ ਕਿਸੇ ਨੇ ਪੁੱਤਰੀ ਜਾਂ ਭੈਣ ਕਰਕੇ ਨਹੀਂ ਕਿਹਾ। ਮੇਰੇ ਘਰ ਜੋ ਵੀ ਆਂਦਾ ਸੀ ਉਹ ਮੈਨੂੰ ਗਲਤ ਨਿਗਾਹ ਨਾਲ ਹੀ ਵੇਖਦਾ ਸੀ, ਪਰ ਜਦੋਂ ਤੁਸੀਂ ਆਏ ਹੋ ਉਦੋਂ ਤੁਸੀਂ ਮੈਨੂੰ ਪੁੱਤਰੀ ਆਖਿਆ। ਮੈਨੂੰ ਉਦੋਂ ਹੀ ਪਤਾ ਲੱਗ ਗਿਆ ਵੀ ਮੈਂ ਬਹੁਤ ਵੱਡੀ ਪਾਪਣ ਹਾਂ। ਮੀਂਹ ਪੈਂਦੇ ਨੂੰ ਦੋ ਦਿਨ ਹੋ ਚੁੱਕੇ ਨੇ। ਜਿਹੜੇ ਗਲਤ ਕੰਮਾਂ ਵਾਸਤੇ ਆਂਦੇ ਸੀ ਇੱਥੇ, ਉਹ ਵੀ ਦੋ ਦਿਨਾਂ ਤੋਂ ਨਹੀਂ ਆਏ। ਜਿਵੇਂ ਜਿਵੇਂ ਗਣਕਾ ਉਸ ਸਾਧੂ ਨਾਲ ਗੱਲਾਂ ਕਰ ਰਹੀ ਸੀ, ਉਹਦੇ ਵਿੱਚ ਬਦਲਾਵ ਆਣਾ ਸ਼ੁਰੂ ਹੋ ਗਿਆ। ਉਹ ਸਾਧੂ ਕਹਿਣ ਲੱਗਾ, ਪੁੱਤਰੀ, ਜੇ ਤੂੰ ਵਿਆਹ ਕੀਤਾ ਹੁੰਦਾ ਤਾਂ ਤੇਰਾ ਪਤੀ ਹੋਣਾ ਸੀ। ਤੂੰ ਆਪਣੀ ਸਾਰੀਆਂ ਲੋੜਾਂ ਆਪਣੇ ਪਤੀ ਤੋਂ ਹੀ ਪੂਰੀਆਂ ਕਰਨੀਆਂ ਸੀ। ਤੇਰੇ ਬੱਚੇ ਹੁੰਦੇ ਤੇ ਆਪਣੇ ਜਦੋਂ ਤੂੰ ਬੱਚਿਆਂ ਵਾਸਤੇ ਤੇ ਪਤੀ ਵਾਸਤੇ ਪੂਜਾ ਪਾਠ ਕਰਦੀ ਤਾਂ ਉਦੋਂ ਸਾਰੇ ਲੋਕਾਂ ਨੇ ਤੈਨੂੰ ਦੇਵੀ ਆਖਣਾ ਸੀ। ਇਸ ਦੁਨੀਆ ਵਿੱਚ ਕੋਈ ਵੀ ਹੈ, ਉਹਨੂੰ ਉਹਦੇ ਕਰਮ ਦੇ ਅਨੁਸਾਰ ਜਾਣਿਆ ਜਾਂਦਾ ਹੈ। ਜੇ ਕੋਈ ਸੋਨੇ ਦਾ ਕੰਮ ਕਰਦਾ ਹੈ ਤਾਂ ਉਹਨੂੰ ਸੁਨਿਆਰਾ ਕਹਿ ਦਿੰਦੇ ਨੇ। ਜੇ ਕੋਈ ਚੋਰੀਆਂ ਕਰਦਾ ਹੈ ਤਾਂ ਉਹਨੂੰ ਚੋਰ ਕਹਿ ਦਿੰਦੇ ਨੇ। ਕੋਈ ਡਕੈਤੀ ਕਰਦਾ ਤਾਂ ਡਕੈਤ ਕਹਿ ਦਿੰਦੇ ਨੇ। ਜੇ ਕੋਈ ਚੰਗੇ ਕਰਮ ਕਰਦਾ ਹੈ ਤਾਂ ਉਹਨੂੰ ਚੰਗਾ ਕਹਿ ਦਿੰਦੇ ਨੇ ਤੇ ਜਿਹੜਾ ਬੁਰੇ ਕਰਮ ਕਰਦਾ ਹੈ ਉਹਨੂੰ ਬੁਰਾ ਕਹਿ ਦਿੰਦੇ ਨੇ। ਇਸ ਸੰਸਾਰ ਦੇ ਵਿੱਚ ਇਨਸਾਨ ਆਪਣੇ ਕਰਮਾਂ ਕਰਕੇ ਜਾਣਿਆ ਜਾਂਦਾ ਹੈ। ਜੇ ਤੂੰ ਚੰਗੇ ਕਰਮ ਕਰਦੀ ਤਾਂ ਤੈਨੂੰ ਲੋਕਾਂ ਨੇ ਦੇਵੀ ਕਹਿਣਾ ਸੀ, ਪਰ ਤੂੰ ਮਾੜੇ ਕਰਮ ਕਰਦੀ ਰਹੀ ਤਾਂ ਇਸ ਲਈ ਲੋਕ ਤੈਨੂੰ ਚੰਗੀ ਨਿਗਾਹ ਨਾਲ ਨਹੀਂ ਵੇਖਦੇ। ਪਰ ਜੋ ਬੀਤ ਗਿਆ ਸੋ ਬੀਤ ਗਿਆ, ਹੁਣ ਅੱਗੇ ਤੋਂ ਚੰਗੇ ਰਾਹ ਤੇ ਤੁਰ ਸਕਦੇ ਹੋ। ਸਾਨੂੰ ਸਿਰਫ ਪਰਮਾਤਮਾ ਵੱਲ ਇੱਕ ਕਦਮ ਵਧਾਉਣ ਦੀ ਲੋੜ ਹੁੰਦੀ ਹੈ।
ਪਰਮਾਤਮਾ ਆਪੇ ਹੀ ਹਜ਼ਾਰਾਂ ਕਦਮ ਤੁਰ ਕੇ ਆ ਜਾਂਦਾ ਹੈ। ਸੋ ਗਣਕਾ ਉਸ ਸਾਧੂ ਦੇ ਇਹ ਉਪਦੇਸ਼ ਸੁਣ ਕੇ ਉਹ ਸਾਧੂ ਨੂੰ ਪ੍ਰਸ਼ਾਦਾ ਛਕਾਉਂਦੀ ਹੈ ਤੇ ਉਸ ਤੋਤੇ ਨੂੰ ਵੀ ਭੋਜਨ ਛਕਾਉਂਦੀ ਹੈ। ਸੋ ਕਹਿੰਦੇ ਜਿਵੇਂ ਜਿਵੇਂ ਉਹ ਗਣਕਾ ਸਾਧੂ ਦੀ ਸੰਗਤ ਕਰੀ ਜਾ ਰਹੀ ਹੈ, ਉਹਦਾ ਜੀਵਨ ਬਦਲਦਾ ਜਾ ਰਿਹਾ। ਤਾਂ ਹੀ ਤਾਂ ਸਾਰੇ ਸਿਆਣੇ ਕਹਿੰਦੇ ਨੇ ਵੀ ਚੰਗੀ ਮਾੜੀ ਸੰਗਤ ਦਾ ਪ੍ਰਭਾਵ ਸਾਡੇ ਤੇ ਬਿਲਕੁਲ ਪੈਂਦਾ ਹੈ। ਉਹ ਗਣਕਾ ਉਸ ਸਾਧੂ ਦੀ ਸੰਗਤ ਸਾਰੀ ਰਾਤ ਕਰਦੀ ਰਹੀ। ਜਦੋਂ ਅਗਲਾ ਦਿਨ ਹੋਇਆ ਤਾਂ ਮੀਂਹ ਰੁਕ ਗਿਆ, ਬਾਹਰ ਅਸਮਾਨ ਸਾਫ਼ ਹੋ ਗਿਆ ਤੇ ਧੁੱਪ ਨਿਕਲ ਆਈ। ਸਾਧੂ ਨੇ ਗਣਕਾ ਦੇ ਘਰੋਂ ਚੱਲਣ ਦੀ ਤਿਆਰੀ ਕੀਤੀ। ਜਦੋਂ ਸਾਧੂ ਚੱਲਣ ਲੱਗੇ ਤਾਂ ਉਹ ਗਣਕਾ ਕਹਿੰਦੀ, ਸਾਧੂ ਜਨ, ਤੁਸੀਂ ਇੱਥੇ ਹੀ ਰਹੋ। ਪਰ ਸਾਧੂ ਕਹਿੰਦੇ, ਜੇ ਅਸੀਂ ਇੱਥੇ ਰਵਾਂਗੇ ਤਾਂ ਲੋਕ ਨਿੰਦਾ ਕਰਨਗੇ ਤੇ ਨਿੰਦਾ ਕਰਾਣੀ ਇਹ ਚੰਗੀ ਗੱਲ ਨਹੀਂ। ਸੋ ਸਾਧੂ ਜਾਣ ਵੇਲੇ ਗਣਕਾ ਨੂੰ ਆਪਣਾ ਤੋਤਾ ਦੇ ਗਏ। ਹੁਣ ਦਿਨ ਰਾਤ ਗਣਕਾ ਉਸ ਤੋਤੇ ਨੂੰ ਰਾਮ ਰਾਮ ਪੜ੍ਹਾਉਂਦੀ, ਕਹਿੰਦੀ, ਬੋਲ ਗੰਗਾ ਰਾਮ, ਰਾਮ ਰਾਮ। ਉਹ ਤੋਤਾ ਵੀ ਗਣਕਾ ਦੇ ਪਿੱਛੇ ਰਾਮ ਰਾਮ ਬੋਲਦਾ। ਹੁਣ ਜਿਵੇਂ ਜਿਵੇਂ ਗਣਕਾ ਰਾਮ ਨਾਮ ਦਾ ਜਾਪ ਕਰਦੀ ਰਹੀ, ਉਵੇਂ ਉਵੇਂ ਉਹਦੀ ਜਨਮਾਂ ਦੀ ਮੈਲ ਧੁਪਦੀ ਗਈ। ਹੁਣ ਹੌਲੀ ਹੌਲੀ ਉਹਦੇ ਘਰ ਦੇ ਵਿੱਚ ਲੋਕ ਆਣੇ ਬੰਦ ਹੋ ਗਏ ਤੇ ਉਹਦੇ ਘਰ ਦੇ ਵਿੱਚੋਂ ਰਾਮ ਨਾਮ ਦੀ ਆਵਾਜ਼ ਗੂੰਜਣੀ ਸ਼ੁਰੂ ਹੋ ਗਈ। ਉਹਨੂੰ ਹੁਣ ਖਾਣ ਪੀਣ ਦੀ ਸੁੱਧ ਨਾ ਰਹੀ। ਉਹ ਹੁਣ ਭੁੱਖੇ ਭਾਣੇ ਪਰਮਾਤਮਾ ਦਾ ਨਾਮ ਰਾਮ ਰਾਮ ਕਰਕੇ ਜਪਦੀ ਰਹੀ। ਪਰਮੇਸ਼ਰ ਗਣਕਾ ਦੀ ਬੰਦਗੀ ਤੋਂ ਬਹੁਤ ਪ੍ਰਸੰਨ ਹੋਏ ਤੇ ਗਣਕਾ ਨੂੰ ਜੀਵਨ ਮੁਕਤ ਕਰ ਦਿੱਤਾ, ਤਾਰ ਦਿੱਤਾ। ਸੋ ਇਹ ਸਾਖੀ ਤੋਂ ਸਾਨੂੰ ਸਮਝ ਲੱਗਦਾ ਹੈ ਵੀ ਬੰਦਾ ਜਿੰਨਾ ਮਰਜ਼ੀ ਪਾਪੀ ਹੋਵੇ, ਜਦੋਂ ਉਹ ਰੱਬ ਦਾ ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ, ਉਹਦੇ ਵੱਡੇ ਤੋਂ ਵੱਡੇ ਪਾਪ ਵੀ ਕੱਟੇ ਜਾਂਦੇ ਨੇ। ਸਾਧ ਸੰਗਤ ਜੀ, ਐਵੇਂ ਇੱਕ ਹੋਰ ਪਾਪੀ ਸੀ ਜਿਸ ਦਾ ਨਾਮ ਅਜਾਮਲ ਸੀ। ਇਸ ਅਜਾਮਲ ਦਾ ਵੀ ਨਾਮ ਗੁਰਬਾਣੀ ਦੇ ਵਿੱਚ ਬਹੁਤ ਥਾਵਾਂ ਤੇ ਆਉਂਦਾ ਹੈ। ਜਿਵੇਂ ਭਗਤ ਨਾਮਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਕਿਹਾ ਹੈ, ਅਜੈਮਲ ਕੀਓ ਬੈਕੁੰਠ ਥਾਨ, ਭਾਵ ਅਜੈਮਲ ਨੂੰ ਵੀ ਬੈਕੁੰਠ ਦੇ ਵਿੱਚ ਥਾਂ ਮਿਲ ਗਈ, ਜੋ ਕਿ ਬਹੁਤ ਵੱਡਾ ਪਾਪੀ ਸੀ। ਇਸ ਪਾਪੀ ਬੰਦੇ ਨੂੰ ਵੀ ਬੈਕੁੰਠ ਦੇ ਵਿੱਚ ਥਾਂ ਮਿਲੀ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਹੈ ਵੀ ਇੱਕ ਅਜਾਮਲ ਪਾਪੀ ਹੁੰਦਾ ਸੀ, ਜਿਹਨੂੰ ਸਾਰਾ ਜਗਤ ਜਾਣਦਾ ਸੀ, ਪਰ ਰੱਬ ਦੇ ਨਾਮ ਜਪਣ ਕਰਕੇ ਉਹ ਇਸ ਲੋਕ ਤੋਂ ਤਰ ਗਿਆ। ਕਹਿੰਦੇ ਐ ਵੀ ਅਜਾਮਲ ਦਾ ਜਿਹੜਾ ਪਿਤਾ ਸੀ, ਉਹ ਰਾਜ ਘਰਾਣੇ ਦੇ ਵਿੱਚ ਪਾਠ ਪੂਜਾ ਅਤੇ ਕਥਾ ਕਰਦਾ ਹੁੰਦਾ ਸੀ। ਪਿਤਾ ਨੇ ਆਪਣੇ ਪੁੱਤਰ ਅਜਾਮਲ ਨੂੰ ਪੜ੍ਹਨੇ ਪਾ ਦਿੱਤਾ।
ਅਜਾਮਲ ਬਹੁਤ ਛੇਤੀ ਹੀ ਵੇਦ ਵਿੱਦਿਆ ਤੇ ਪੜ੍ਹਾਈ ਦੇ ਵਿੱਚ ਨਿਪੁੰਨ ਹੋ ਗਿਆ, ਕਿਉਂਕਿ ਉਹ ਪਹਿਲਾਂ ਹੀ ਵਿਦਵਾਨ ਦਾ ਪੁੱਤਰ ਸੀ ਅਤੇ ਉਹਦਾ ਜਿਹੜਾ ਵਿੱਦਿਆ ਗੁਰੂ ਸੀ, ਉਹ ਵੀ ਬਹੁਤ ਸਿਆਣਾ ਸੀ। ਜਿੱਥੇ ਅਜਾਮਲ ਆਪਣੀ ਵਿੱਦਿਆ ਲੈਣ ਜਾਂਦਾ ਸੀ, ਉਹ ਸ਼ਹਿਰ ਤੋਂ ਤਿੰਨ ਚਾਰ ਕਿਲੋਮੀਟਰ ਦੂਰ ਸੀ। ਵਿੱਦਿਆ ਗੁਰੂ ਦਾ ਹਰ ਵਿਦਿਆਰਥੀ ਨੂੰ ਇਹ ਕਹਿਣਾ ਸੀ, ਕੋਈ ਵੀ ਵਿਦਿਆਰਥੀ ਸ਼ਹਿਰ ਦੇ ਵਿੱਚੋਂ ਚੱਲ ਕੇ ਵਿੱਦਿਆ ਲੈਣ ਵਾਸਤੇ ਨਾ ਆਵੇ। ਜਿੰਨੇ ਵੀ ਵਿਦਿਆਲੇ ਦੇ ਵਿੱਚ ਆਣਾ ਹੈ, ਉਹ ਸ਼ਹਿਰ ਦੇ ਬਾਹਰੋਂ ਬਾਹਰੋਂ ਆਵੇ। ਅਜਾਮਲ ਨੇ ਇਹ ਗੱਲ ਪੱਕੀ ਕਰ ਲਈ। ਅਜਾਮਲ ਸ਼ਹਿਰ ਦੇ ਵਿੱਚੋਂ ਨਾ ਜਾ ਕੇ ਸ਼ਹਿਰ ਦੇ ਬਾਹਰੋਂ ਬਾਹਰੋਂ ਵਿਦਿਆਲੇ ਜਾਂਦਾ ਸੀ। ਪਰ ਇੱਕ ਦਿਨ ਅਜਾਮਲ ਦੇ ਮਨ ਦੇ ਵਿੱਚ ਆਇਆ ਵੀ ਜਿਹੜਾ ਸਾਡਾ ਗੁਰੂ ਹੈ, ਉਹ ਕਹਿੰਦਾ ਹੈ ਵੀ ਸ਼ਹਿਰ ਦੇ ਵਿੱਚ ਨਾ ਜਾਇਓ, ਹੋ ਸਕਦਾ ਹੈ ਇਸ ਗੱਲ ਦੇ ਪਿੱਛੇ ਕੋਈ ਕਾਰਨ ਹੋਵੇ। ਸੋ ਕੀ ਕਾਰਨ ਹੈ, ਇਸ ਦਾ ਪਤਾ ਕਰਨ ਵਾਸਤੇ ਅਜਾਮਲ ਸ਼ਹਿਰ ਦੇ ਵਿੱਚ ਚਲਾ ਗਿਆ। ਉਹ ਸ਼ਹਿਰ ਦੇ ਅੰਦਰ ਉਸ ਇਲਾਕੇ ਵਿੱਚ ਚਲਾ ਗਿਆ ਜਿੱਥੇ ਵੇਸਵਾ ਦਾ ਗੜ੍ਹ ਸੀ। ਉਹ ਅਣਜਾਣ ਘੱਟ ਉਮਰ ਦੇ ਵਿੱਚ ਹੀ ਉਸ ਵੇਸਵਾਵਾਂ ਦਾ ਸ਼ਿਕਾਰ ਹੋ ਗਿਆ। ਉਹਨੇ ਉਸ ਥਾਂ ਤੇ ਇੱਕ ਬਾਰੀ ਵਿੱਚ ਬੈਠੀ ਹੋਈ ਇੱਕ ਲੜਕੀ ਨੂੰ ਵੇਖਿਆ। ਜਦੋਂ ਉਹਨੇ ਵੇਖਿਆ ਤਾਂ ਉਹ ਉਹਦੇ ਵੱਲ ਖਿੱਚਿਆ ਗਿਆ, ਪਰ ਉਹਦੇ ਕੋਲ ਨਾ ਗਿਆ। ਉਹ ਉਹਨੂੰ ਹਾਵ-ਭਾਵ ਕਰਦੀ ਰਹੀ, ਪਰ ਅਜਾਮਲ ਉੱਥੇ ਨਹੀਂ ਗਿਆ, ਸਗੋਂ ਆਪਣੇ ਘਰੇ ਵਾਪਿਸ ਆ ਗਿਆ। ਘਰੇ ਆਉਣ ਤੋਂ ਬਾਅਦ ਵੀ ਉਹਨੂੰ ਉਸ ਨਾਰੀ ਦਾ ਚਿਹਰਾ ਅੱਖਾਂ ਬੰਦ ਵਿੱਚ ਵੀ ਦਿਸਣ ਲੱਗ ਪਿਆ। ਉਹਦੇ ਹਾਵ-ਭਾਵ ਯਾਦ ਆਉਣ ਲੱਗ ਪਏ। ਰਾਤ ਨੂੰ ਜਦੋਂ ਉਹ ਸੁੱਤਾ, ਉਦੋਂ ਵੀ ਉਹਨੂੰ ਉਸ ਦਾ ਚਿਹਰਾ ਚੇਤੇ ਆਉਂਦਾ ਹੈ। ਹੁਣ ਅਜਾਮਲ ਹਰ ਰੋਜ਼ ਚੋਰੀ ਛਿਪੇ ਉਸ ਥਾਂ ਤੇ ਜਾਂਦਾ ਹੈ, ਉਸ ਲੜਕੀ ਨੂੰ ਵੇਖਣ ਵਾਸਤੇ ਜਾਂਦਾ ਹੈ। ਪਰ ਹੌਲੀ-ਹੌਲੀ ਇਹ ਗੱਲ ਦਾ ਪਤਾ ਉਹਦੇ ਪਿਤਾ ਨੂੰ ਲੱਗ ਗਿਆ। ਉਹਦੇ ਪਿਤਾ ਨੇ ਅਜਾਮਲ ਦਾ ਵਿਆਹ ਛੇਤੀ ਕਰ ਦਿੱਤਾ। ਉਹਨੇ ਸੋਚਿਆ ਸੀ ਵਿਆਹ ਕਰਨ ਤੋਂ ਬਾਅਦ ਇਹ ਉਸ ਪਾਸੇ ਜਾਣ ਤੋਂ ਹਟ ਜਾਏਗਾ। ਪਰ ਕੁਝ ਸਮੇਂ ਬਾਅਦ ਉਹਦੇ ਪਿਤਾ ਅਕਾਲ ਚਲਾਣਾ ਕਰ ਗਏ ਤੇ ਉਸ ਸਮੇਂ ਦੇ ਰਿਵਾਜਾਂ ਅਨੁਸਾਰ ਅਜਾਮਲ ਹੁਣ ਆਪਣੇ ਪਿਤਾ ਦੀ ਥਾਂ ਰਾਜ ਮਹਿਲ ਦੇ ਵਿੱਚ ਪਾਠ ਪੂਜਾ ਕਰਨ ਅਤੇ ਕਥਾ ਕਰਨ ਜਾਂਦਾ। ਪਰ ਅਜਾਮਲ ਦਾ ਜਿਹੜਾ ਮਨ ਸੀ, ਉਹ ਤਾਂ ਪਿਆਰ ਦੇ ਵਿੱਚ ਫਸਿਆ ਹੋਇਆ ਸੀ, ਇਸ ਲਈ ਉਹ ਇਸ ਆਤਮਕ ਅਵਸਥਾ ਦੀ ਗਹਿਰਾਈ ਨੂੰ ਵੇਖ ਨਹੀਂ ਸਕਿਆ। ਇਹ ਰਾਜ ਮਹਿਲ ਦੇ ਵਿੱਚ ਜਾ ਕੇ ਜ਼ੁਬਾਨੀ ਤਾਂ ਸਭ ਕੁਝ ਪਾਠ ਕਰ ਦਿਆ ਕਰਦਾ, ਕਥਾ ਵੀ ਕਰ ਦਿੰਦਾ, ਪਰ ਨਾ ਹੀ ਰਾਜੇ ਨੂੰ ਰਸ ਆਵੇ ਤੇ ਨਾ ਹੀ ਇਹਨੂੰ ਰਸ ਆਵੇ। ਅਜਾਮਲ ਦਾ ਵਿਆਹ ਹੋਣ ਤੋਂ ਬਾਅਦ ਵੀ ਅਜਾਮਲ ਟਲਿਆ ਨਾ। ਉਹਦਾ ਧਿਆਨ ਉਸ ਵੇਸਵਾ ਦੇ ਅੱਡੇ ਤੇ ਹੀ ਸੀ। ਅਜਾਮਲ ਦੀ ਘਰਵਾਲੀ ਨੂੰ ਇਹ ਨਹੀਂ ਸੀ ਪਤਾ ਕਿ ਉਹਦਾ ਪਤੀ ਵੇਸਵਾ ਦੇ ਕੋਲ ਜਾਂਦਾ ਹੈ। ਪਰ ਜਦੋਂ ਉਹਨੂੰ ਪਤਾ ਲੱਗ ਗਿਆ ਤਾਂ ਉਹਦੀ ਪਤਨੀ ਨੇ ਇਸ ਗੱਲ ਦੀ ਸ਼ਿਕਾਇਤ ਰਾਜੇ ਕੋਲ ਕੀਤੀ ਕਿ ਮੇਰਾ ਪਤੀ ਵੇਸਵਾ ਦੇ ਕੋਲ ਜਾਂਦਾ ਹੈ। ਰਾਜੇ ਨੇ ਜਦੋਂ ਇਹ ਨੀਚ ਹਰਕਤ ਬਾਰੇ ਸੁਣਿਆ ਤਾਂ ਉਹਨੂੰ ਅਜਾਮਲ ਤੇ ਗੁੱਸਾ ਆ ਗਿਆ। ਉਹਨੂੰ ਗੁੱਸਾ ਇੱਥੋਂ ਤੱਕ ਚੜ੍ਹ ਗਿਆ ਉਹ ਤਾਂ ਅਜਾਮਲ ਨੂੰ ਮੌਤ ਦੀ ਸਜ਼ਾ ਦੇਣਾ ਚਾਹੁੰਦਾ ਸੀ, ਪਰ ਬ੍ਰਾਹਮਣ ਹੋਣ ਕਰਕੇ ਰਾਜੇ ਨੇ ਅਜਾਮਲ ਨੂੰ ਮੌਤ ਦੀ ਸਜ਼ਾ ਨਹੀਂ ਸੁਣਾਈ। ਸਗੋਂ ਉਸ ਰਾਜੇ ਨੇ ਅਜਾਮਲ ਦੀ ਸਾਰੀ ਜਾਇਦਾਦ ਜ਼ਬਤ ਕਰ ਲਈ ਅਤੇ ਉਸ ਦੀ ਪਤਨੀ ਨੂੰ ਦੇ ਦਿੱਤੀ ਤੇ ਅਜਾਮਲ ਨੂੰ ਦੇਸ਼ ਨਿਕਾਲਾ ਦੇ ਦਿੱਤਾ। ਅਜਾਮਲ ਆਪਣੀ ਪ੍ਰੇਮਿਕਾ ਨੂੰ ਨਾਲ ਲੈ ਕੇ ਉਸ ਰਾਜੇ ਦੇ ਰਾਜ ਤੋਂ ਬਾਹਰ ਨਿਕਲ ਗਿਆ। ਉਹਨੇ ਇੱਕ ਜੰਗਲ ਦੇ ਵਿੱਚ ਜਾ ਕੇ ਝੌਂਪੜੀ ਪਾ ਲਈ ਤੇ ਜੰਗਲ ਵਿੱਚ ਸ਼ਿਕਾਰ ਕਰਕੇ ਜਾਂ ਜੰਗਲ ਦੇ ਫਲ ਖਾ ਕੇ ਆਪਣੀ ਭੁੱਖ ਦੂਰ ਕਰਦਾ। ਇਸ ਤਰ੍ਹਾਂ ਉਹਨੂੰ ਜੰਗਲ ਦੇ ਵਿੱਚ ਰਹਿੰਦਿਆਂ ਬਹੁਤ ਸਾਲ ਬਤੀਤ ਹੋ ਗਏ। ਹੌਲੀ-ਹੌਲੀ ਉਸ ਵੇਸਵਾ ਨੇ ਛੇ ਪੁੱਤਰ ਜੰਮੇ। ਸੋ ਇੱਕ ਵਾਰ ਅਜਾਮਲ ਸ਼ਿਕਾਰ ਖੇਡਣ ਵਾਸਤੇ ਆਪਣੇ ਘਰ ਤੋਂ ਬਾਹਰ ਗਿਆ ਹੋਇਆ ਸੀ ਤੇ ਪਿੱਛੇ ਮੌਸਮ ਬਹੁਤ ਖਰਾਬ ਹੋ ਗਿਆ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਇੱਕ ਸਾਧੂ ਮੀਂਹ ਤੋਂ ਸਤਾਇਆ ਹੋਇਆ ਤੇ ਪਰਮਾਤਮਾ ਤੋਂ ਪ੍ਰੇਰਿਆ ਹੋਇਆ ਉਸ ਅਜਾਮਲ ਦੀ ਕੁਟੀਆ ਵੱਲ ਜਾਂਦਾ ਹੈ। ਉਹ ਸਾਧੂ ਅਜਾਮਲ ਦੀ ਕੁਟੀਆ ਦੇ ਬਾਹਰ ਜਾ ਕੇ ਆਵਾਜ਼ ਦਿੰਦਾ ਹੈ। ਅੰਦਰੋਂ ਅਜਾਮਲ ਦੀ ਪ੍ਰੇਮਿਕਾ ਬਾਹਰ ਆਂਦੀ ਹੈ। ਜਦੋਂ ਉਸ ਸਾਧੂ ਨੇ ਕਿਹਾ ਵੀ ਮੈਨੂੰ ਰਾਤ ਕੱਟਣ ਵਾਸਤੇ ਕੋਈ ਥਾਂ ਚਾਹੀਦੀ ਹੈ, ਤਾਂ ਉਹ ਇਸਤਰੀ ਨੇ ਉਸ ਸਾਧੂ ਨੂੰ ਬਹੁਤ ਸਤਿਕਾਰ ਦੇ ਨਾਲ ਆਪਣੀ ਝੋਪੜੀ ਦੇ ਅੰਦਰ ਬਿਠਾ ਲਿਆ। ਪਾਣੀ ਗਰਮ ਕਰਕੇ ਉਸ ਲੜਕੀ ਨੇ ਉਹਨਾਂ ਸਾਧੂਆਂ ਦੇ ਚਰਨ ਧਵਾਏ ਅਤੇ ਉਸ ਜਲ ਨੂੰ ਅੰਮ੍ਰਿਤ ਸਮਝ ਕੇ ਆਪ ਵੀ ਛਕ ਲਿਆ, ਆਪਣੇ ਬੱਚਿਆਂ ਨੂੰ ਵੀ ਛਕਾਇਆ ਤੇ ਅਜਾਮਲ ਵਾਸਤੇ ਵੀ ਰੱਖ ਦਿੱਤਾ। ਆਪ ਉਹ ਇਸਤਰੀ ਸਾਧੂ ਦਾ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਚਲੀ ਗਈ। ਜਦੋਂ ਅਜਾਮਲ ਸ਼ਿਕਾਰ ਤੋਂ ਵਾਪਸ ਆਇਆ ਤਾਂ ਉਹਨੇ ਆਪਣੀ ਝੋਪੜੀ ਦੇ ਵਿੱਚ ਇੱਕ ਸਾਧੂ ਨੂੰ ਬੈਠਿਆ ਵੇਖਿਆ। ਉਹ ਸਾਧੂ ਨੂੰ ਬੈਠੇ ਹੋਏ ਵੇਖ ਕੇ ਬਹੁਤ ਹੈਰਾਨ ਹੋਇਆ। ਉਹ ਝੋਂਪੜੀ ਦੇ ਅੰਦਰ ਆਂਦਾ ਹੈ ਤੇ ਸਾਧੂ ਦੇ ਦਰਸ਼ਨ ਕਰਦਾ ਹੈ। ਅਜਾਮਲ ਤੇ ਉਹਦੀ ਪ੍ਰੇਮਿਕਾ ਨੇ ਇਹ ਵਿਚਾਰ ਕੀਤੀ ਵੀ ਸਾਡੇ ਘਰੇ ਸਾਧੂ ਆਏ ਨੇ ਤੇ ਅੱਜ ਅਸੀਂ ਮਾਸ ਨਾ ਖਾਈਏ। ਸੋ ਵੇਸਵਾ ਨੇ ਭੋਜਨ ਤਿਆਰ ਕਰਕੇ ਉਸ ਸਾਧੂ ਨੂੰ ਛਕਾਇਆ ਅਤੇ ਸਾਧੂ ਨੂੰ ਆਪਣੀ ਜ਼ਿੰਦਗੀ ਬਾਰੇ ਸਭ ਕੁਝ ਦੱਸ ਦਿੱਤਾ ਕਿ ਕਿਵੇਂ-ਕਿਵੇਂ ਉਹਨਾਂ ਨੇ ਪਾਪ ਕੀਤੇ ਨੇ। ਜਦੋਂ ਸਾਧੂ ਨੇ ਉਹਨਾਂ ਦੋਨਾਂ ਦੀ ਗੱਲ ਸੁਣੀ ਤਾਂ ਸਾਧੂ ਉਸ ਵੇਸਵਾ ਨੂੰ ਕਹਿਣ ਲੱਗਾ, ਜਿਹੜਾ ਤੁਹਾਡਾ ਅਗਲਾ ਬੱਚਾ ਹੋਣਾ ਹੈ, ਉਹਦਾ ਨਾਮ ਤੁਸੀਂ ਨਾਰਾਇਣ ਰੱਖਣਾ। ਕਹਿੰਦੇ ਅਜਾਮਲ ਦੀ ਜਿਹੜੀ ਪ੍ਰੇਮਿਕਾ ਸੀ, ਉਹ ਪਹਿਲਾਂ ਹੀ ਗਰਭਵਤੀ ਸੀ। ਸੋ ਛੇਤੀ ਉਹਨਾਂ ਦੇ ਘਰੇ ਇੱਕ ਬੱਚੇ ਦਾ ਜਨਮ ਹੋਇਆ। ਉਹਨਾਂ ਨੇ ਉਸ ਸਾਧੂ ਦੇ ਕਹੇ ਅਨੁਸਾਰ ਉਸ ਬੱਚੇ ਦਾ ਨਾਮ ਨਾਰਾਇਣ ਰੱਖਿਆ। ਹੁਣ ਘਰ ਦੇ ਵਿੱਚ ਉਹ ਬੱਚਾ ਸਭ ਤੋਂ ਛੋਟਾ ਸੀ, ਇਸ ਲਈ ਅਜਾਮਲ ਉਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦਾ ਸੀ। ਸੋ ਪੁੱਤਰ ਨਾਰਾਇਣ ਕਰਕੇ ਉਹਨੂੰ ਬੁਲਾਇਆ ਕਰਦਾ ਅਤੇ ਆਪਣੀ ਜ਼ਿੰਦਗੀ ਨੂੰ ਉੱਥੇ ਹੀ ਬਤੀਤ ਕਰਨ ਲੱਗ ਪਿਆ। ਸਮਾਂ ਬੀਤਦਾ ਗਿਆ, ਅਜਾਮਲ ਬਜ਼ੁਰਗ ਹੋ ਗਿਆ। ਕਹਿੰਦੇ ਇੱਕ ਵਾਰ ਉਹ ਆਪਣੇ ਪੁੱਤਰ ਨੂੰ ਨਾਰਾਇਣ ਕਰਕੇ ਬੁਲਾਉਂਦਾ ਅਤੇ ਨਾਰਾਇਣ ਕਰਦਾ ਕਰਦਾ ਉਹਦੀ ਜਿਹੜੀ ਸੁਰਤ ਸੀ, ਉਹ ਪਰਮਾਤਮਾ ਨਾਰਾਇਣ ਦੇ ਵਿੱਚ ਟਿਕ ਗਈ ਤੇ ਨਾਰਾਇਣ ਦੇ ਵਿੱਚ ਲੀਨ ਹੋ ਗਿਆ।
Ajamal ਇਸੀ ਦਸ਼ਾ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਿਆ। ਜਦੋਂ ਅਜਾਮਲ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਤਾਂ ਯਮਰਾਜ ਦੇ ਦੂਤ ਇਹਨੂੰ ਲੈਣ ਵਾਸਤੇ ਆ ਗਏ ਤੇ ਦੂਜੇ ਪਾਸਿਓਂ ਰਾਮਗਨ ਆ ਗਏ, ਕਿਉਂਕਿ ਜਦੋਂ ਇਹ ਮਰਨ ਵਾਲਾ ਸੀ, ਇਹ ਪਰਮਾਤਮਾ ਦੇ ਨਾਮ ਨਾਰਾਇਣ ਦੇ ਨਾਮ ਦੇ ਵਿੱਚ ਲੀਨ ਹੋ ਗਿਆ ਸੀ ਤੇ ਨਾਮ ਜਪਦੇ ਜਪਦੇ ਇਹਨੇ ਸਰੀਰ ਛੱਡ ਦਿੱਤਾ। ਸੋ ਜਿਹੜੇ ਜਮ ਸਨ ਉਹ ਅਜਾਮਲ ਨੂੰ ਨਰਕਾਂ ਵਿੱਚ ਲੈ ਕੇ ਜਾਣਾ ਚਾਹੁੰਦੇ ਸੀ, ਪਰ ਜਿਹੜੇ ਰਾਮਗਨ ਸੀ ਉਹ ਇਹਨੂੰ ਬੈਕੁੰਠ ਵਿੱਚ ਲੈ ਕੇ ਜਾਣਾ ਚਾਹੁੰਦੇ ਸੀ। ਸੋ ਰਾਮਗਨਾਂ ਦੀ ਵੱਧ ਤਾਕਤ ਹੋਣ ਕਰਕੇ ਅਤੇ ਸੰਤਾਂ ਦੇ ਬਚਨਾਂ ਕਰਕੇ ਅਜਾਮਲ ਨੂੰ ਨਰਕਾਂ ਵਿੱਚ ਨਹੀਂ ਜਾਣ ਦਿੱਤਾ। ਅਜਾਮਲ ਤਾਂ ਮਰ ਕੇ ਵੀ ਨਾਰਾਇਣ ਆਖ ਰਿਹਾ ਸੀ। ਸੋ ਰਾਮਗਨਾਂ ਨੇ ਉਹਨਾਂ ਜਮਦੂਤਾਂ ਨੂੰ ਭਜਾ ਦਿੱਤਾ ਅਤੇ ਅਜਾਮਲ ਨੂੰ ਉਹ ਰਾਮਗਨ ਆਪਣੇ ਨਾਲ ਬੈਕੁੰਠ ਵਿੱਚ ਲੈ ਗਏ। ਸੋ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ, ਸਮਝਾਉਂਦੇ ਨੇ, ਭਾਈ ਜਦੋਂ ਅਜਾਮਲ ਨੂੰ ਅੰਤਲੇ ਸਮੇਂ ਪਰਮਾਤਮਾ ਦੀ ਸੁਧ ਆ ਗਈ ਤਾਂ ਉਹਨੂੰ ਜਿਹੜੀ ਉੱਚੀ ਆਤਮਿਕ ਅਵਸਥਾ ਹੈ, ਉਹਨੇ ਇਸ ਅਵਸਥਾ ਨੂੰ ਇੱਕੋ ਪਲ ਦੇ ਵਿੱਚ ਪ੍ਰਾਪਤ ਕਰ ਲਈ, ਜਿਸ ਆਤਮਿਕ ਅਵਸਥਾ ਨੂੰ ਵੱਡੇ ਵੱਡੇ ਜੋਗੀ ਵੀ ਤਰਸਦੇ ਰਹਿੰਦੇ ਨੇ। ਪੰਜਵੇਂ ਪਾਤਸ਼ਾਹ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਸੁਨ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਏਕ ਵਾਰ। ਮਹਾਰਾਜ ਇੱਥੇ ਕਹਿੰਦੇ ਨੇ, ਭਾਈ ਗੁਰੂ ਦੀ ਸਿੱਖਿਆ ਸੁਣ ਅਤੇ ਪ੍ਰੇਮ ਨਾਲ ਵਾਹਿਗੁਰੂ ਦਾ ਨਾਮ ਜਪ। ਅਜਾਮਲ ਪਰਮਾਤਮਾ ਦਾ ਨਾਮ ਇੱਕ ਵਾਰ ਜਪਣ ਤੇ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਸੋ ਸਾਧ ਸੰਗਤ ਜੀ, ਕਦੀ ਇਸ ਭੁਲੇਖੇ ਦੇ ਵਿੱਚ ਨਾ ਫਸਣਾ ਕਿ ਅਸੀਂ ਬਹੁਤ ਪਾਪ ਕੀਤੇ ਨੇ ਤੇ ਅਸੀਂ ਤਰ ਨਹੀਂ ਸਕਦੇ। ਜਿੰਨਾ ਮਰਜ਼ੀ ਵੱਡਾ ਪਾਪ ਕੀਤਾ ਹੋਵੇ, ਭਾਵੇਂ ਸਾਰੇ ਜੀਵਨ ਦੇ ਵਿੱਚ ਪਾਪ ਹੀ ਕੀਤੇ ਹੋਣ ਤੇ ਚੰਗਾ ਕੰਮ ਕੋਈ ਨਾ ਕੀਤਾ ਹੋਏ, ਪਰ ਜੇ ਬੰਦਾ ਪਰਮਾਤਮਾ ਦੇ ਨਾਮ ਵਿੱਚ ਲੱਗ ਜਾਂਦਾ ਹੈ, ਪਰਮਾਤਮਾ ਦੇ ਨਾਮ ਨੂੰ ਜਪਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਹਦੇ ਸਾਰੇ ਪਾਪ ਕੱਟੇ ਜਾਂਦੇ ਨੇ। ਕੇਵਲ ਇਸ ਜਨਮ ਦੇ ਨਹੀਂ, ਪਿਛਲੇ ਕਰੋੜਾਂ ਜਨਮਾਂ ਦੇ ਵੀ ਪਾਪ ਕੱਟੇ ਜਾਂਦੇ ਨੇ। ਸੋ ਇਹ ਪਰਮਾਤਮਾ ਦੇ ਨਾਮ ਦੀ ਤਾਕਤ ਹੈ।